Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ 15 ਜਨਵਰੀ ਦਿਨ ਸੋਮਵਾਰ ਨੂੰ ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅੱਜ ਲੌਂਗ ਵੀਕਐਂਡ ਆ, ਛੁੱਟੀ ਅਮਰੀਕਾ ਦੇ ਵਿੱਚ। ਮਾਰਟਨ ਲੂਥਰ ਕਿੰਗ ਜੂਨੀਅਰ, ਉਹਨਾਂ ਦਾ ਜਨਮ ਦਿਨ ਆ ਤੇ ਇਹ ਜਿਹੜਾ ਦਿਨ ਆ ਮਨਾਇਆ ਜਾਂਦਾ। ਪ੍ਰੋਗਰਾਮ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਅੱਜ ਮਾਰਟਨ ਲੂਥਰ ਕਿੰਗ ਜੂਨੀਅਰ ਬਾਰੇ ਗੱਲਬਾਤ ਕਰਾਂਗੇ। ਦੂਜੇ ਨੰਬਰ ਦੇ ਉੱਤੇ ਮੌਸਮ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਮੌਸਮ ਨੇ ਅਮਰੀਕਾ ਦੇ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਲਗਭਗ ਸਾਰੀਆਂ ਸਟੇਟਾਂ ਦੇ ਵਿੱਚ ਤਬਾਹੀ ਮਚਾਈ ਹੈ। ਤੀਜੀ ਗੱਲਬਾਤ, ਇਓਵਾ ਦੇ ਸਕੂਲ ਪ੍ਰਿੰਸੀਪਲ ਦੀ ਮੌਤ ਹੋ ਗਈ ਆ, ਇਹਨਾਂ ਬਾਰੇ ਗੱਲਬਾਤ ਕਰਾਂਗੇ। ਚੌਥੀ ਗੱਲਬਾਤ, ਸ਼ਿਕਾਗੋ ਦੇ ਵਿੱਚ ਜਿਹੜੀ ਠੰਡ ਦੇ ਕਾਰਨ ਪ੍ਰਵਾਸੀਆਂ ਦੀ ਹਾਲਤ ਮਾੜੀ ਹੋਈ ਆ। ਤੇ ਆਖਰੀ ਗੱਲਬਾਤ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਮੌਤ ਬਾਰੇ ਅੰਦਾਜ਼ੇ ਲਾਏ ਜਾ ਰਹੇ ਆ ਕਿ ਬੰਦੇ ਨੂੰ ਦੱਸਿਆ ਜਾ ਸਕਦਾ ਉਹਦਾ ਸਾਰਾ ਹਿਸਾਬ ਕਿਤਾਬ ਲਾ ਕੇ ਵੀ ਭਾਈ ਤੇਰੇ ਕੋਲ ਕਿੰਨਾ ਕੁ ਹੋਰ ਸਮਾਂ ਆ, ਆਮ ਹਾਲਤਾਂ ਦੇ ਵਿੱਚ ਤੂੰ ਕਿੰਨਾ ਕੁ ਚਿਰ ਜਿਉਂਦਾ ਰਹਿ ਸਕਦਾ। ਸਭ ਤੋਂ ਪਹਿਲੀ ਗੱਲਬਾਤ ਅੱਜ ਦੇ ਦਿਨ ਬਾਰੇ। ਮਾਰਟਨ ਲੂਥਰ ਕਿੰਗ ਜੂਨੀਅਰ ਦਾ ਜਨਮ 15 ਜਨਵਰੀ 1929 ਨੂੰ ਹੋਇਆ ਸੀ। 1968 4 ਅਪ੍ਰੈਲ ਨੂੰ ਇਹਨਾਂ ਦਾ ਕਤਲ ਹੋ ਗਿਆ ਸੀ। ਅਮਰੀਕਾ ਦੇ ਵਿੱਚ ਜਿਹੜੇ ਕੁਝ ਗਿਣਤੀ ਦੇ ਬੰਦੇ ਨੇ ਜਿਨ੍ਹਾਂ ਨੇ ਅੱਜ ਦਾ ਅਮਰੀਕਾ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ, ਉਹਨਾਂ ਦੇ ਵਿੱਚ ਮਾਰਟਨ ਲੂਥਰ ਕਿੰਗ ਜੂਨੀਅਰ ਦਾ ਨਾਂ ਪਹਿਲੇ ਵਿਅਕਤੀਆਂ ਦੇ ਵਿੱਚ ਆਉਂਦਾ ਆ। ਜਿਹੜੇ ਅਮਰੀਕਨ ਮਿਨਿਸਟਰ ਸੀਗੇ, ਇਹ ਐਕਟਿਵਿਸਟ ਸੀਗੇ, ਉਹਦੇ ਤੋਂ ਬਾਅਦ ਪੋਲੀਟੀਕਲ ਫਿਲਾਸਫਰ ਸੀਗੇ, ਫਿਰ ਇੱਕ ਪ੍ਰੋਮੀਨੈਂਟ ਲੀਡਰ ਬਣੇ ਇਹ ਸਿਵਲ ਰਾਈਟ ਮੂਵਮੈਂਟ ਦੇ 1955 ਤੋਂ ਲੈ ਕੇ ਜਦੋਂ ਤੱਕ 1968 4 ਅਪ੍ਰੈਲ ਤੱਕ ਇਹਨਾਂ ਦਾ ਕਤਲ ਹੁੰਦਾ, ਉਸ ਦਿਨ ਤੱਕ ਬਲੈਕ ਚਰਚ ਲੀਡਰ ਸੀ। ਤੇ ਇਹਨਾਂ ਦੇ ਪਿਤਾ ਜੀ ਵੀ ਪਹਿਲਾਂ ਸਿਵਲ ਰਾਈਟ ਐਕਟਿਵਿਸਟ ਰਹੇ ਆ ਤੇ ਜਿਹੜੇ ਉਹ ਮਾਰਟਨ ਲੂਥਰ ਕਿੰਗ ਸੀਨੀਅਰ ਤੇ ਸਿਵਲ ਰਾਈਟਸ ਦੇ ਵਿੱਚ ਜਿਹੜੇ ਰੰਗਦਾਰ ਲੋਕ ਸੀਗੇ, ਉਹਨਾਂ ਦੇ ਲਈ ਇਹਨਾਂ ਨੇ ਕਾਫੀ ਕੰਮ ਕੀਤਾ। ਜਿਹੜੀਆਂ ਖਾਸ ਕਰ ਦੇ ਉੱਤੇ ਇਹਨਾਂ ਦਾ ਕੰਮ ਨਾਨ ਵਾਇਲੈਂਟ ਜਿਹੜੀ ਰੈਜ਼ਿਸਟੈਂਸ ਸੀਗੀ ਜਾਂ ਨਾਨ ਵਾਇਲੈਂਟ ਸਿਵਲ ਡਿਸਓਬੀਡੀਐਂਸ ਸੀਗੀ ਜਿਮ ਕ੍ਰੋ ਲਾਜ਼ ਦੇ ਵਿਰੋਧ ਦੇ ਵਿੱਚ, ਤੇ ਜਿਹੜੀ ਅਮਰੀਕਾ ਦੇ ਵਿੱਚ ਜਿਹੜਾ ਵਿਤਕਰਾ ਹੁੰਦਾ ਆਇਆ ਸੀ ਉਹਦੇ ਖਿਲਾਫ ਇਹਨਾਂ ਨੇ ਬੋਲਿਆ ਸੀ। ਉਸ ਖਾਸ ਜਿਸ ਤਰ੍ਹਾਂ ਇਹਨਾਂ ਨੇ ਵਿਰੋਧ, ਅਮਰੀਕਾ ਅੱਜ ਵਰਗਾ ਅਮਰੀਕਾ ਨਹੀਂ ਸੀ। ਜਿਹੜੇ ਬਲੈਕ ਭਾਈਚਾਰੇ ਦੇ ਲੋਕ ਸੀ ਉਹਨਾਂ ਦੇ ਨਾਲ ਵਿਤਕਰਾ ਹੁੰਦਾ ਸੀ, ਹੁਣ ਦੀਆਂ ਗੱਲਾਂ ਨੇ ਇਹ, ਤੇ ਉਹਨਾਂ ਦੇ ਖਿਲਾਫ ਖੜੇ ਹੋਣ ਵਾਲੇ ਇਹ ਲੀਡਰ ਸੀਗੇ। ਤੇ ਇਹਨਾਂ ਦੀ ਜਿਹੜਾ ਨਾਨ ਵਾਇਲੈਂਟ ਅਪਰੋਚ ਸੀਗੀ, ਜਿਹੜੀ ਕਿ ਉਹਨਾਂ ਦੇ ਨਾਲ ਡਿਸਓਬੀਡੀਐਂਸ ਦੀ, ਬਿਲਕੁਲ ਮਹਾਤਮਾ ਗਾਂਧੀ ਦੇ ਨਾ ਮਿਲਵਰਤਨ ਅੰਦੋਲਨ ਵਰਗੀ ਸੀ। ਤੇ ਇਹਨਾਂ ਦੀਆਂ ਜਿਹੜੀਆਂ ਇਹਨਾਂ ਦੋਵਾਂ ਗੱਲਾਂ ਨੂੰ ਆਪਸ ਦੇ ਵਿੱਚ ਕਾਫੀ ਮੇਲ ਕੇ ਦੇਖਿਆ ਜਾਂਦਾ। ਇਹਨਾਂ ਨੇ ਕਈ ਮਾਰਚਸ ਨੂੰ ਲੀਡ ਕੀਤਾ, ਪਾਰਟਿਸਿਪੇਟ ਕੀਤਾ, ਚਾਹੇ ਉਹ ਰਾਈਟ ਟੂ ਵੋਟ ਸੀਗਾ, ਚਾਹੇ ਡਿਸੈਗਰੀਗੇਸ਼ਨ ਸੀਗਾ, ਚਾਹੇ ਲੇਬਰ ਰਾਈਟਸ ਸੀਗੇ, ਉਹਨਾਂ ਸਾਰਿਆਂ ਦੇ ਲਈ ਸਿਵਲ ਰਾਈਟਸ ਸੀਗੇ। ਇਹਨਾਂ ਨੇ ਇਹ ਸਾਰੇ ਕੁਛ ਦੇ ਵਿੱਚ ਪਾਰਟਿਸਿਪੇਟ ਕੀਤਾ, ਚਾਹੇ ਉਹ ਮੌਂਟਗੋਮਰੀ ਬੱਸ ਬਾਈਕਾਟ ਸੀ, ਜਿਹੜਾ ਆਪਣੇ ਆਪ ਦੇ ਵਿੱਚ ਅਮਰੀਕਾ ਦੇ ਵਿੱਚ ਬਹੁਤ ਵੱਡਾ ਜਿਹਨੇ ਇਤਿਹਾਸ ਸਿਰਜਿਆ ਤੇ ਇੱਕ ਬਰਾਬਰ ਦੀ ਜਿਹੜੀ ਮੂਵਮੈਂਟ ਸੀ ਉਹ ਚੱਲੀ, ਔਰ ਸਿਵਲ ਰਾਈਟਸ ਮੂਵਮੈਂਟ ਇਸ ਐਲਾਬਾਮਾ ਵਾਲੀ ਘਟਨਾ ਤੋਂ ਹੀ ਸ਼ੁਰੂ ਹੋਈ ਮੰਨੀ ਜਾਂਦੀ ਹੈ। ਉਹਦੇ ਤੋਂ ਬਾਅਦ ਜਦੋਂ ਫਿਰ ਇਹਨਾਂ ਦਾ ਕਤਲ ਹੁੰਦਾ ਹੈ, ਉਹਦੇ ਤੋਂ ਬਾਅਦ ਵੀ ਦੰਗੇ ਫੈਲਦੇ ਆ, ਕਈ ਲੋਕ ਨਾਰਾਜ਼ ਹੁੰਦੇ ਆ ਇਸ ਗੱਲ ਤੋਂ, ਤੇ ਉਹ ਵੀ ਇੱਕ ਇਹਨਾਂ ਨੂੰ ਸ਼ਾਂਤੀ ਪੁਰਸਕਾਰ ਜਿਹੜਾ ਮਿਲਦਾ ਆ, ਇਹਨਾਂ ਨੂੰ ਨੋਬਲ ਪੀਸ ਪ੍ਰਾਈਜ਼, ਕਿ ਜਿਹੜਾ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਆ ਉਹਨੂੰ ਖਤਮ ਕਰਨ ਦੇ ਵਿੱਚ ਜਿਹੜਾ ਇਹਨਾਂ ਨੇ ਯੋਗਦਾਨ ਪਾਇਆ। 14 ਅਕਤੂਬਰ 1964 ਨੂੰ ਇਹਨਾਂ ਨੂੰ ਇਹ ਜਿਹੜਾ ਨੋਬਲ ਪ੍ਰਾਈਜ਼, ਦੁਨੀਆ ਦਾ ਸਭ ਤੋਂ ਵੱਡਾ ਪ੍ਰਾਈਜ਼ ਦਿੱਤਾ ਜਾਂਦਾ ਹੈ। ਤੇ ਫਿਰ ਇਹਨਾਂ ਦੀ 4 ਅਪ੍ਰੈਲ ਨੂੰ ਮੈਮਫਿਸ ਦੇ ਵਿੱਚ, ਟੈਨੇਸੀ ਦੇ ਵਿੱਚ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ। ਕਈ ਕੁਛ ਇਸ ਚੀਜ਼ ਦੇ ਨਾਲ ਜੁੜਿਆ ਹੈ, ਜਿਵੇਂ ਅਸੀਂ ਜ਼ਿਕਰ ਕੀਤਾ ਜਿਹੜੀ ਮੌਂਟਗੋਮਰੀ ਬੱਸ ਬਾਈਕਾਟ ਸੀਗੀ, ਇਹ ਇੱਕ ਪੋਲੀਟੀਕਲ ਤੇ ਸੋਸ਼ਲ ਪ੍ਰੋਟੈਸਟ ਸੀ ਜਿਹੜਾ ਰੇਸ਼ੀਅਲ ਸੈਗਰੀਗੇਸ਼ਨ ਕੀਤੀ ਜਾਂਦੀ ਸੀ ਪਬਲਿਕ ਟਰਾਂਜ਼ਿਟ ਸਿਸਟਮ ਦੇ ਵਿੱਚ ਮੌਂਟਗੋਮਰੀ ਅਲਾਬਾਮਾ ਦੇ ਵਿੱਚ। ਵੀ ਇਹ ਨਹੀਂ ਹੈ ਜਿੱਦਾਂ ਅੱਜ ਆ ਵੀ ਜਿਹੜਾ ਬੰਦਾ ਜਿੱਥੇ ਚੜ੍ਹਿਆ ਤੇ ਉੱਥੇ ਬੈਠ ਗਿਆ। ਬੱਸਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੇ ਗੋਰੇ ਸੀਗੇ ਉਹਨਾਂ ਨੂੰ ਪਹਿਲ ਹੁੰਦੀ ਸੀ ਤੇ ਇਹ ਜਿਹੜੇ ਬਲੈਕ ਭਾਈਚਾਰੇ ਦੇ ਲੋਕ ਸੀ ਉਹਨਾਂ ਨੂੰ ਬੱਸ ਦੇ ਪਿੱਛੇ ਬਿਠਾਉਂਦੇ ਸੀ ਬਿਲਕੁਲ ਆਖਰ ਦੇ ਵਿੱਚ, ਤੇ ਜਦੋਂ ਡਰਾਈਵਰ ਵੀ ਨਹੀਂ ਸੀ ਹਾਇਰ ਕਰਦੇ ਇਹਨਾਂ ਨੂੰ, ਮਤਲਬ ਹੋਰ ਕਈ ਕੁਛ ਤੇ ਫਰਕ ਹੁੰਦਾ ਸੀ, ਮਤਲਬ ਪਬਲਿਕ ਟਰਾਂਜ਼ਿਟ ਦੇ ਵਿੱਚ ਵੀ ਐਡਾ ਵੱਡਾ ਫਰਕ ਸੀ। ਤੇ ਇੱਥੋਂ ਹੀ ਕਿਹਾ ਜਾਂਦਾ ਕਿ ਜਿਹੜਾ ਫਾਊਂਡੇਸ਼ਨ ਇਵੈਂਟ ਸੀਗਾ ਸਿਵਲ ਰਾਈਟ ਆਪਣੇ ਮੂਵਮੈਂਟ ਦਾ ਅਮਰੀਕਾ ਦੇ ਵਿੱਚ, ਯੂਨਾਈਟਿਡ ਸਟੇਟਸ ਦੇ ਵਿੱਚ, ਇੱਥੋਂ ਸ਼ੁਰੂ ਹੋਇਆ ਸੀ ਜਿਹੜਾ ਇਹ ਬੱਸ ਬਾਈਕਾਟ ਵਾਲਾ ਮਾਮਲਾ। ਔਰ 1955 ਦੇ ਵਿੱਚ ਜਿਹੜੀ ਇੱਕ ਰੋਜ਼ਾ ਪਾਰਕ ਔਰਤ ਸੀਗੀ, ਅਫਰੀਕਨ ਅਮਰੀਕਨ ਔਰਤ ਸੀ, ਉਹਨੂੰ ਅਰੈਸਟ ਕੀਤਾ ਸੀ। ਅਰੈਸਟ ਕਿਉਂ ਕੀਤਾ ਸੀ? ਕਿਉਂਕਿ ਉਹਨੇ ਬੱਸ ਦੇ ਵਿੱਚ ਇੱਕ ਗੋਰੇ ਨੂੰ ਸੀਟ ਦੇਣ ਦੀ ਨਾਂਹ ਕਰਤੀ ਸੀ, ਜਿਹੜੀ ਕਿ ਆਮ ਤੌਰ ਦੇ ਉੱਤੇ ਦਿੱਤੀ ਜਾਂਦੀ ਸੀ। ਜਦੋਂ ਫਿਰ ਦਸੰਬਰ 20, 1956 ਨੂੰ ਫੈਡਰਲ ਰੂਲਿੰਗ ਆਈ ਬ੍ਰੋਡਡ ਵਰਸਸ ਗੇਲ, ਉਹ ਰੂਲਿੰਗ ਤੋਂ ਬਾਅਦ ਯੂਨਾਈਟਿਡ ਸਟੇਟਸ ਦੇ ਵਿੱਚ ਸੁਪਰੀਮ ਕੋਰਟ ਨੇ ਇਹ ਫੈਸਲਾ ਦਿੱਤਾ, ਡਿਕਲੇਅਰ ਕੀਤਾ ਕਿ ਅਲਾਬਾਮਾ ਤੇ ਮਿੰਟਗੁਮਰੀ ਲਾਜ਼ ਦੇ ਵਿੱਚ ਜਿਹੜੀਆਂ ਇਹ ਸੈਗਰੀਗੇਟਡ ਬੱਸਸ ਨੇ, ਜਿਹੜੀਆਂ ਅਲੱਗ-ਅਲੱਗ ਵੀ ਆ, ਜਿਹੜੇ ਸਿਆਹ ਮੂਲ ਵਾਲੇ ਆ, ਬਲੈਕ ਭਾਈਚਾਰੇ ਵਾਲੇ ਇੱਥੇ ਬੈਠੋ ਤੇ ਗੋਰੇ ਇੱਥੇ ਬੈਠੋ, ਤੇ ਜੇ ਗੋਰਾ ਬੱਸ 'ਚ ਚੜ੍ਹ ਗਿਆ ਤੇ ਦੂਜੇ ਬੰਦੇ ਨੂੰ ਸੀਟ ਛੱਡਣੀ ਪਊਗੀ। ਇਹਨਾਂ ਨੇ ਕਿਹਾ ਇਹ ਚੀਜ਼ ਅਨਕਨਸਟੀਟਿਊਸ਼ਨਲ ਆ, ਗੈਰ ਸੰਵਿਧਾਨਿਕ ਆ। ਇਹ ਬਹੁਤ ਵੱਡੀ ਇੱਕ ਜਿੱਤ ਸੀ ਇਹਨਾਂ ਦੀ। ਬਾਈਕਾਟ ਤੋਂ ਪਹਿਲਾਂ ਜਿਮ ਕਰਾਊ ਨੇ ਜਿਹੜਾ ਰੇਸ਼ੀਅਲ ਸੈਗਰੀਗੇਸ਼ਨ ਸੀ ਜਿਹੜਾ ਮੋਂਟਗੋਮਰੀ ਬੱਸ ਦੇ ਵਿੱਚ, ਉਹਦੇ ਤੋਂ ਬਾਅਦ ਜਿਹੜੇ ਅਫਰੀਕਨ ਅਮਰੀਕਨ ਸੀਗੇ ਉਹਨਾਂ ਦੇ ਨਾਲ ਧੱਕਾ ਹੁੰਦਾ ਸੀ। ਉਹਨਾਂ ਨੂੰ ਡਰਾਈਵਰ ਵੀ ਨਹੀਂ ਸੀ ਹਾਇਰ ਕਰਦੇ, ਉਹਨਾਂ ਨੂੰ ਪਿੱਛੇ ਮਤਲਬ ਸਫ਼ਰ ਕਰਨ ਦੇ ਲਈ ਕਿਹਾ ਜਾਂਦਾ ਸੀ। ਆਮ ਤੌਰ ਦੇ ਉੱਤੇ ਉਹਨਾਂ ਨੂੰ ਕਿਹਾ ਜਾਂਦਾ ਸੀ ਵੀ ਆਪਣੀ ਸੀਟ ਸਰੈਂਡਰ ਕਰ ਦਿਓ ਵਾਈਟ ਲੋਕਾਂ ਦੇ ਲਈ। ਤੇ ਬੱਸ ਸਿਸਟਮ ਜਿਹੜਾ ਸੀਗਾ ਫਿਰ ਉਹ ਇਸ ਤਰੀਕੇ ਦੇ ਨਾਲ ਚੱਲਦਾ ਸੀ। ਜਿਹੜੇ ਕਈ ਬੱਸ ਡਰਾਈਵਰ ਸੀਗੇ, ਉਹਨਾਂ ਨੂੰ ਜਿਹੜੇ ਬਲੈਕ ਪੈਸੰਜਰ ਜਿਹੜੇ ਆ ਬਹੁਤ ਮਤਲਬ ਉਹ ਕਾਨੂੰਨ ਤੋਂ ਪਰੇ ਜਾ ਕੇ ਉਸ ਤਰੀਕੇ ਨਾਲ ਵਿਤਕਰਾ ਕੀਤਾ ਜਾਂਦਾ ਸੀ ਤੇ ਅਫਰੀਕਨ ਅਮਰੀਕਨ ਅਸੌਲਟ ਕੀਤਾ ਜਾਂਦਾ ਸੀ, ਉਹਨਾਂ ਦੇ ਨਾਲ ਧੱਕਾ ਕੀਤਾ ਜਾਂਦਾ ਸੀ। ਤੇ ਜਦੋਂ ਫਿਰ ਕੋਰਟ ਨੇ ਫੈਸਲਾ ਕੀਤਾ, ਉਹਦੇ ਤੋਂ ਬਾਅਦ ਗੱਲਬਾਤ ਸਾਰੀ ਦੀ ਸਾਰੀ ਬਦਲ ਗਈ। ਇਹ ਸਾਰੇ ਕੁਝ ਦੇ ਵਿੱਚ ਜਿਹੜੇ ਮਾਰਟਨ ਲੂਥਰ ਕਿੰਗ ਜੂਨੀਅਰ ਨੇ, ਉਹਨਾਂ ਦਾ ਬਹੁਤ ਵੱਡਾ ਨਾਂ ਸੀ ਔਰ ਅੱਜ ਦੇ ਦਿਨ ਪੂਰੇ ਅਮਰੀਕਾ ਦੇ ਵਿੱਚ ਛੁੱਟੀ ਹੈ, ਉਹਨਾਂ ਨੂੰ ਯਾਦ ਕੀਤਾ ਜਾਂਦਾ ਆ। ਕਈ ਘਟਨਾਵਾਂ ਜਿਹੜੀਆਂ ਵਾਪਰਦੀਆਂ, ਜਿੱਦਾਂ ਇਹ ਮਿੰਟਗੁਮਰੀ ਵਾਲੀ ਬੱਸ ਘਟਨਾ ਸੀ, ਇਸੇ ਤਰ੍ਹਾਂ ਰੇਸੀ ਟੇਲਰ ਦਾ ਰੇਪ ਦਾ ਇਨਸੀਡੈਂਟ ਬਹੁਤ ਵੱਡਾ ਹੋਇਆ ਸੀ 1944 ਦੇ ਵਿੱਚ। ਰੇਸੀ ਟੇਲਰ ਇੱਕ ਬਲੈਕ ਭਾਈਚਾਰੇ ਨਾਲ ਸੰਬੰਧਿਤ ਔਰਤ ਸੀ ਤੇ ਉਹਨੂੰ 6 ਜਿਹੜੇ ਗੋਰੇ ਸੀਗੇ ਐਲਾਬਾਮਾ ਦੇ ਵਿੱਚ, ਉਹਨਾਂ ਨੇ ਰੇਪ ਕੀਤਾ ਸੀ। ਇਨਵੈਸਟੀਗੇਸ਼ਨ ਹੋਈ ਸੀ ਉਸ ਵਿੱਚ ਰੋਜ਼ਾ ਪਾਰਕਸ ਤੇ ਈਡੀ ਨਿਕਸਨ ਤੇ ਹੋਰ ਜਿਹੜੇ ਸੀਗੇ, ਉਹਦੇ ਵਿੱਚ ਫਿਰ ਫੈਸਲਾ ਲਿਆ ਸੀ। ਉਹ ਵੀ ਇੱਕ ਇਤਿਹਾਸਕ ਘਟਨਾ ਦੱਸੀ ਗਈ ਆ ਇਸ ਸਮੇਂ ਦੇ ਵਿੱਚ। ਸੋ ਅੱਜ ਦੇ ਦਿਨ ਅਸੀਂ ਉਹਨਾਂ ਲੋਕਾਂ ਨੂੰ ਯਾਦ ਕਰਦੇ ਹਾਂ, ਮਾਰਟਨ ਲੂਥਰ ਕਿੰਗ ਜੂਨੀਅਰ, ਜਿਨ੍ਹਾਂ ਨੇ ਅੱਜ ਦੇ ਅਮਰੀਕਾ ਬਣਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ। ਦੋਸਤੋ, ਅਗਲੀ ਗੱਲਬਾਤ ਆਪਾਂ ਮੌਸਮ ਬਾਰੇ ਕਰਨੀ ਹੈ। ਅਮਰੀਕਾ ਦੇ ਵਿੱਚ ਮੌਸਮ ਤੁਹਾਨੂੰ ਪਤਾ ਕਿ ਬਹੁਤ ਖਰਾਬ ਆ ਇਸ ਵੇਲੇ, ਸਬ ਫਰੀਜ਼ਿੰਗ ਟੈਂਪਰੇਚਰ ਪੂਰੇ ਅਮਰੀਕਾ ਦੇ ਵਿੱਚ, ਔਰ ਕੋਈ ਸੈਂਕੜੇ ਹਜ਼ਾਰਾਂ ਨਹੀਂ, ਕਈ ਮਿਲੀਅਨ ਅਮਰੀਕਨਸ ਨੇ ਜਿਹੜੇ ਉਹ ਖਤਰਨਾਕ ਠੰਡ ਦੇ ਵਿੱਚ ਇਸ ਵੇਲੇ ਜਕੜੇ ਪਏ ਨੇ। ਆਰਕਟਿਕ ਸਟਾਰਮ ਜਿਹੜਾ ਔਰ ਦੂਜੇ ਪਾਸੇ ਇਲੈਕਟ੍ਰੀਸਿਟੀ, ਮਤਲਬ ਹਜ਼ਾਰਾਂ ਹੀ ਜਿਹੜੀ ਨਾਰਥ ਵੈਸਟ ਦੇ ਵਿੱਚ ਲੋਕ, ਉਹਦੇ ਨਾਲ ਅਸਰ, ਉਹਦਾ ਦੇ ਉੱਤੇ ਅਸਰ ਪਿਆ ਕਿਉਂਕਿ ਨਹੀਂ ਆ ਸਨੋ ਜਿਹੜੀ ਸਾਊਥ ਵਾਲੇ ਪਾਸੇ, ਇਸੇ ਤਰ੍ਹਾਂ ਨਾਰਥ ਈਸਟ ਵਾਲੇ ਪਾਸੇ ਜਿਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਆ, ਜਿਹੜੀ NFL game ਨੂੰ ਪੋਸਟਪੋਨ ਕਰਨਾ ਤੇ ਲਗਭਗ 95 ਮਿਲੀਅਨ ਲੋਕ ਪੂਰੇ ਦੇਸ਼ ਦੇ ਵਿੱਚ ਇਸ ਵੈਦਰ ਵਾਰਨਿੰਗਸ ਦੇ ਜਾਂ ਐਡਵਾਈਜ਼ਰੀ ਦੇ ਥੱਲੇ ਦੱਸੇ ਜਾ ਰਹੇ ਆ। ਕੱਲ ਐਤਵਾਰ ਨੂੰ ਜਦੋਂ ਵਿੰਡ ਚਿਲਸ ਮਾਈਨਸ ਜਿਹੜੀ ਬਿਲੋ ਜ਼ੀਰੋ ਫਾਰਨਹੀਟ ਦਾ ਮਤਲਬ -17 ਡਿਗਰੀ ਸੈਂਟੀਗ੍ਰੇਡ ਤੋਂ ਵੀ ਥੱਲੇ ਚੱਲ ਰਹੀਆਂ ਸੀ। ਸੋ 95 ਮਿਲੀਅਨ ਲੋਕ ਅਮਰੀਕਾ ਦੇ ਵਿੱਚ ਇਸ ਵੇਲੇ ਇਹਨਾਂ ਵਾਰਨਿੰਗਸ ਦੇ ਥੱਲੇ ਆ ਤੇ ਵਿੰਡ ਚਿਲ ਜਿਹੜੀ ਜਿਸ ਤਰੀਕੇ ਦੇ ਨਾਲ ਚੱਲ ਰਹੀ ਆ ਔਰ -70 ਡਿਗਰੀ ਫਾਰਨਹੀਟ, ਯਾਨੀ ਕਿ -56 ਡਿਗਰੀ ਸੈਲਸੀਅਸ ਮੋਂਟਾਨਾ ਤੇ ਡਕੋਟਾ ਦੇ ਵਿੱਚ ਤਾਪਮਾਨ ਦੱਸਿਆ ਜਾ ਰਿਹਾ ਹੈ। ਸੋ ਇਹ ਮਤਲਬ ਕੁਝ ਮਿੰਟਸ ਦਾ ਹੀ ਇਹ ਹਾਲ ਆ ਜਿਹੜਾ Dakota Department of Public Safety ਉਹਨਾਂ ਨੇ ਦੱਸਿਆ ਹੈ ਕਿ ਲੋਕ ਅੰਦਰ ਰਹਿਣ, ਬਾਹਰ ਨਾ ਜਾਣ, ਜਿੱਥੇ ਤੱਕ ਵੀ ਬਚਾਅ ਹੋ ਸਕਦਾ ਹੈ। ਬਫਲੋ ਨਿਊਯਾਰਕ ਦੇ ਵਿੱਚ ਉੱਥੇ ਵੀ 50 ਤੋਂ 60 ਸੈਂਟੀਮੀਟਰ ਸਨੋ, ਫੋਰਕਾਸਟ ਕੀਤੀ ਗਈ ਸੀ। ਸਵੀਅਰ ਕੰਡੀਸ਼ਨਸ ਜਿਹੜੀਆਂ ਆਪਣਾ Buffalo Bills Pittsburgh Steeler NFL C, play off game postpone ਕੀਤੀ ਗਈ ਸੰਡੇ ਤੋਂ ਮੰਡੇ ਨੂੰ। 30 ਕਿਲੋਮੀਟਰ ਦੀ ਸਪੀਡ ਦੇ ਨਾਲ, 30 ਮੀਲ ਦੀ ਸਪੀਡ ਦੇ ਨਾਲ ਤੇ ਯਾਨੀ ਕਿ 48 ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਦੇ ਨਾਲ ਜਿਹੜੀਆਂ ਹਵਾਵਾਂ ਉੱਥੇ ਚੱਲੀਆਂ ਆ, ਇਹਨਾਂ ਨੇ ਵੀ ਬਹੁਤ ਵੱਡਾ ਨੁਕਸਾਨ ਕੀਤਾ। ਮਤਲਬ ਇੱਕ ਪਾਸੇ ਤੋਂ ਲੈ ਕੇ ਦੂਜੇ ਪਾਸੇ ਤੱਕ, ਹਰ ਪਾਸੇ ਤੱਕ ਇਹ ਜਿਹੜਾ ਅਸਰ ਆ ਇਹਦਾ ਮੌਸਮ ਦਾ ਪੈ ਰਿਹਾ ਆ। ਤੇ ਜਿੰਨੀ ਇਹਨੇ ਜਿਹੜੀ ਓਰੇਗਨ ਦੇ ਵਿੱਚ ਜਿਹੜੀ 1,35,000 ਤੋਂ ਜ਼ਿਆਦਾ ਘਰ ਤੇ ਬਿਜ਼ਨਸ ਜਿਹੜੇ ਬਿਨਾਂ ਬਿਜਲੀ ਤੋਂ ਰਹੇ ਆ, 1,35,000 ਤੋਂ ਜ਼ਿਆਦਾ ਹੋਮਜ਼ ਐਂਡ ਬਿਜ਼ਨੈਸਸ ਓਰੇਗਨ ਦੇ ਵਿੱਚ, ਬਹੁਤੇ ਜਿਹੜੇ ਹੈਗੇ ਆ ਪੋਰਟਲੈਂਡ ਮੈਟਰੋ ਦੇ ਨੇੜੇ ਤੇੜੇ। ਤੇ ਕਿਉਂਕਿ ਹਵਾਵਾਂ ਬਹੁਤ ਤੇਜ਼ ਚੱਲੀਆਂ ਔਰ ਹਵਾ ਦੇ ਵਿੱਚ ਸਨੋ ਤੇ ਜਿਹੜਾ ਆਈਸ ਆ ਉਹ ਦਰਖਤਾਂ ਤੋਂ ਥੱਲੇ ਉਸ ਤਰੀਕੇ ਦੇ ਨਾਲ ਆ ਰਹੇ ਸੀ ਤੇ ਜਿਹੜਾ ਡੈਮੇਜ ਹੋਇਆ ਆ ਉਹ ਬਹੁਤ ਵੱਡੇ ਲੈਵਲ ਦੇ ਉੱਤੇ, ਫਿਰ ਉਹਦੇ ਨਾਲ ਆਊਟੇਜ ਵੀ ਹੋਈ ਆ, ਬਿਜਲੀ ਚਲੀ ਵੀ ਗਈ ਆ। City of Portland Bureau of Environment Services ਨੇ ਇਹ ਕਿਹਾ ਆ ਕਿ ਕਰਿਊ ਇਸ ਵੇਲੇ ਕੰਮ ਕਰ ਰਿਹਾ ਨਾਨ ਸਟਾਪ ਮਲਟੀਪਲ ਲੋਕੇਸ਼ਨਸ ਦੇ ਉੱਤੇ, ਤਾਂ ਕਿ ਐਮਰਜੈਂਸੀ ਰਿਪੇਅਰਸ ਜਿਹੜੀ ਹੈਗੀ ਆ ਉਹ ਕੀਤੀਆਂ ਜਾ ਸਕੇ ਤੇ ਜਿਹੜੀ ਸੀਵੇਜ ਰਿਲੀਜ਼ ਆ ਘਰਾਂ ਦੇ ਵਿੱਚ, ਬਿਜ਼ਨੈਸਸ ਦੇ ਵਿੱਚ, ਉਹਨਾਂ ਦੇ ਉੱਤੇ ਜਿਹੜਾ ਉਹ 'ਤੇ ਕੰਮ ਕੀਤਾ ਜਾ ਸਕੇ। ਪੋਰਟਲੈਂਡ ਦਾ ਸਭ ਤੋਂ ਵੱਡਾ ਸੀਵੇਜ ਪੰਪ ਸਟੇਸ਼ਨ ਜਿਹੜਾ ਕਿ ਡਾਊਨਟਾਊਨ ਤੇ ਸਰਾਊਂਡਿੰਗ ਦੀ ਸਿਟੀ ਨੂੰ ਸਰਵ ਕਰਦਾ ਆ, ਉਹ ਮਤਲਬ ਪਾਰਸ਼ਲ ਸਰਵਿਸ ਦੇ ਅੰਡਰ ਸੀਗਾ, ਕਿਉਂਕਿ ਫਰੋਜ਼ਨ ਪਾਈਪ ਜਿਹੜੇ ਟੁੱਟੇ ਬਹੁਤ ਆ। ਹਸਪਤਾਲਾਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਪਾਈਪ, ਕਿਉਂਕਿ ਠੰਡ ਇੰਨੀ ਜ਼ਿਆਦਾ ਹੋ ਗਈ ਆ, ਪਾਈਪ ਫਟ ਗਏ ਉਹਦੇ ਉੱਥੋਂ ਤੇ ਫਿਰ ਕੋਈ ਸਪ੍ਰਿੰਕਲ ਦੇ ਵਿੱਚੋਂ ਤੇ ਕੋਈ ਕਿਸੇ ਥਾਂ ਦੇ ਉੱਤੋਂ ਪਾਣੀ ਲੀਕ ਕਰ ਕਰ ਰਿਹਾ ਸੀ। ਔਰ ਜਿਹੜੀ ਆਊਟੇਜ ਹੋ ਰਹੀ ਆ, ਇਹਦੀ ਬਿਜਲੀ ਗਈ ਆ, ਉਹਦੇ ਨਾਲ ਕਈ ਹਜ਼ਾਰਾਂ ਲੋਕ ਇੱਥੇ ਮਿਸ਼ੀਗਨ ਦੇ ਵਿੱਚ, ਨਿਊਯਾਰਕ ਦੇ ਵਿੱਚ, ਪੈਨਸਲਵੇਨੀਆ ਦੇ ਵਿੱਚ, ਵਿਸਕੌਨਸਨ ਦੇ ਵਿੱਚ ਵੀ ਦੱਸੇ ਗਏ ਕਿ ਉਹਨਾਂ ਦੇ ਉੱਤੇ ਅਸਰ ਹੋਇਆ। ਨਬਰਾਸਕਾ ਦੇ ਵਿੱਚ ਜਿਹੜਾ ਓਮਾਹਾ ਪਬਲਿਕ ਪਾਵਰ ਡਿਸਟ੍ਰਿਕਟ ਆ, ਉਹਨਾਂ ਨੇ ਕਸਟਮਰ ਨੂੰ ਕਿਹਾ ਕਿ ਤੁਸੀਂ ਇਲੈਕਟ੍ਰਿਸਿਟੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਕੰਜ਼ਰਵ ਕਰੋ, ਵਾਧੂ ਇਲੈਕਟ੍ਰਿਸਿਟੀ ਨੂੰ ਵੇਸਟ ਨਾ ਹੋਣ ਦਿਓ। ਸੋ ਮੌਸਮ ਨੇ ਲਗਭਗ ਹਰ ਹਿੱਸੇ ਦੇ ਉੱਤੇ ਅਸਰ ਪਾਇਆ। ਜਿੱਥੇ ਕਿਸੇ ਤੁਸੀਂ ਰਹਿ ਰਹੇ ਹੋ, ਉੱਥੇ ਜਿੰਨਾ ਕੁ ਬਚਾਅ ਕਰ ਸਕਦੇ ਹੋ, ਬਾਹਰ ਬਿਨਾਂ ਲੋੜ ਤੋਂ ਨਾ ਜਾਓ ਤੇ ਖਾਸ ਕਰ ਜਿਹੜੀ ਬਿਜਲੀ ਹੈ, ਜਿੰਨਾ ਕਿ ਇਹਨੂੰ ਕੰਜ਼ਰਵ ਕੀਤਾ ਜਾ ਸਕਦਾ, ਜਿਸ ਤਰੀਕੇ ਦੇ ਨਾਲ ਮੈਸੇਜ ਵੀ ਆਏ ਆ ਕੁਝ ਥਾਵਾਂ ਦੇ ਉੱਤੇ, ਤੇ ਉਹਨੂੰ ਕਰਨਾ ਚਾਹੀਦਾ। ਅਗਲੀ ਗੱਲਬਾਤ ਦੋਸਤੋ ਇਓਵਾ ਦੇ ਪ੍ਰਿੰਸੀਪਲ ਦੀ ਆ, ਜਿਨ੍ਹਾਂ ਨੇ ਆਪਣੇ ਆਪ ਨੂੰ, ਆਪਣੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਕੇ ਸਕੂਲ ਦੇ ਬੱਚਿਆਂ ਨੂੰ ਬਚਾਇਆ ਸੀ ਜਦੋਂ ਸ਼ੂਟਿੰਗ ਹੋਈ ਸੀ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਐਤਵਾਰ ਨੂੰ। ਉਹਨਾਂ ਦੇ ਜਿਹੜੀ ਆ ਜਾਨ ਉਹ ਚਲੀ ਗਈ ਹੈ, ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ।
ਕੈਲਡਵੈਲ ਪੈਰਿਸ਼ ਫਿਊਨਰਲ ਹੋਮ ਤੇ ਜਿਹੜੀ ਉੱਥੋਂ ਦੀ ਸਿਮੈਟਰੀ ਆ, ਉਹਨਾਂ ਨੇ ਕਨਫਰਮ ਕੀਤਾ ਆ ਪੈਰੀ ਹਾਈ ਸਕੂਲ ਪ੍ਰਿੰਸੀਪਲ ਡੈਨ ਮਾਰਬਰਗਰ ਦੀ ਮੌਤ ਦੇ ਬਾਰੇ। ਪਰਿਵਾਰ ਨੇ ਅਨਾਉਂਸਮੈਂਟ ਕੀਤੀ ਹੈ ਗੋ ਫੰਡ ਮੀ ਪੇਜ ਦੀ ਵੀ ਇਹਦੇ ਤੇ ਕੁਛ ਨਾ ਕੁਛ ਮਦਦ ਕੀਤੀ ਜਾਵੇ। ਮਾਰਬਰਗਰ ਜਿਹੜੇ ਸੀ, ਇਹ ਕ੍ਰਿਟੀਕਲੀ ਜ਼ਖਮੀ ਹੋ ਗਏ ਸੀ ਜਦੋਂ ਜਨਵਰੀ 4 ਨੂੰ ਹਮਲਾ ਹੋਇਆ ਸੀ ਤੇ ਇਸ ਹਮਲੇ ਦੇ ਵਿੱਚ ਸਕੂਲ ਦੇ ਜਿਹੜੇ ਕੈਫੇਟੇਰੀਆ ਦੇ ਵਿੱਚ ਇੱਕ ਸਟੂਡੈਂਟ ਗੈਦਰਿੰਗ ਦੇ ਉੱਤੇ ਬ੍ਰੇਕਫਾਸਟ ਦੇ ਦੌਰਾਨ ਗੋਲੀਆਂ ਚਲਾ ਦਿੱਤੀਆਂ ਸੀ। 11 ਸਾਲ ਦਾ ਮਿਡਲ ਸਕੂਲ ਦਾ ਇੱਕ ਜਿਹੜਾ ਸਟੂਡੈਂਟ ਸੀਗਾ, ਉਹਦੀ ਮੌਤ ਹੋ ਗਈ ਸੀ ਇਸ ਸ਼ੂਟਿੰਗ ਦੇ ਵਿੱਚ। 6 ਹੋਰ ਜ਼ਖਮੀ ਹੋਏ ਸੀ। ਜਿਹੜਾ 17 ਸਾਲਾਂ ਦਾ ਮੁੰਡਾ ਗੋਲੀਆਂ ਚਲਾ ਰਿਹਾ ਸੀ, ਉਹਨੇ ਵੀ ਆਪਣੇ ਆਪ ਨੂੰ ਬਾਅਦ ਦੇ ਵਿੱਚ ਗੋਲੀ ਮਾਰ ਲਈ ਸੀ। ਇਹ ਜਿਹੜੇ ਪ੍ਰਿੰਸੀਪਲ ਸੀਗੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਇਸ ਚੀਜ਼ ਦੇ ਵਿੱਚ ਵੀ ਜੋ ਕੁਝ ਉੱਥੇ ਵਾਪਰ ਰਿਹਾ ਸੀ, ਉਹਦੇ ਵਿੱਚ ਇਹਨਾਂ ਨੇ ਮੂਹਰੇ ਹੋ ਕੇ ਆਪਣੀ ਜਾਨ ਦੇ ਉੱਤੇ ਖੇਡ ਕੇ ਜਿਹੜੇ ਸਕੂਲ ਦੇ ਬੱਚੇ ਸੀਗੇ, ਉਹਨਾਂ ਨੂੰ ਬਚਾਇਆ ਸੀ। ਤੇ ਇਹਦੇ ਤੋਂ ਬਾਅਦ ਸਟੇਟ ਡਿਪਾਰਟਮੈਂਟ ਪਬਲਿਕ ਸੇਫਟੀ ਤੇ ਜਿਹੜੇ ਉਹਨਾਂ ਨੇ ਦੱਸਿਆ ਸੀ ਕਿ ਮਤਲਬ ਸੈਲਫਲੈਸਲੀ ਉਹਨੇ ਬੰਦੇ ਨੇ ਅੱਗੇ ਜਾ ਕੇ ਤੇ ਆਪਣੇ ਸਟੂਡੈਂਟਸ ਨੂੰ ਬਚਾਉਣ ਦਾ ਯਤਨ ਕੀਤਾ ਸੀ। ਸਭ ਤੋਂ ਪਹਿਲਾਂ ਇਹਨਾਂ ਦੀ ਮੌਤ ਬਾਰੇ ਗੋ ਫੰਡ ਮੀ ਪੇਜ ਉੱਤੇ ਪੋਸਟ ਕੀਤਾ ਗਿਆ ਇਹਨਾਂ ਦੇ ਪਰਿਵਾਰ ਦੁਆਰਾ। ਇਹਨਾਂ ਦੀ ਵਾਈਫ ਐਲਿਜ਼ਾਬੈਥ, ਉਹਨੇ ਕਿਹਾ ਕਿ 8 ਵਜੇ ਐਤਵਾਰ ਨੂੰ ਸਵੇਰੇ ਇਹਦੀ ਮੌਤ ਹੋਈ ਆ। ਉਹਨੇ ਆਪਣੀ ਲੜਾਈ ਲੜੀ ਆ। ਉਹ 10 ਦਿਨ ਤੱਕ ਮਤਲਬ ਇੱਕ ਤਰੀਕੇ ਦੇ ਨਾਲ ਮੌਤ ਦੇ ਨਾਲ ਲੜਦਾ ਰਿਹਾ ਉਸ ਦਿਨ ਤੋਂ ਬਾਅਦ। ਤੇ ਜਿਹੜੀ ਇਹ ਜਦੋਂ ਮੌਤ ਦੀ ਖਬਰ ਆਈ ਆ, ਉਹਦੇ ਨਾਲ ਜਿਹੜੀ ਆ ਮਤਲਬ ਇੱਕ ਤਰ੍ਹਾਂ ਹੜ੍ਹ ਆ ਗਿਆ ਲੋਕਾਂ ਦਾ ਮਦਦ ਦੇਣ ਵਾਲਿਆਂ ਦਾ। 200 ਦੇ ਕਰੀਬ ਲੋਕਾਂ ਨੇ ਆਪਣੀ ਕੰਡੋਲੈਂਸਸ ਉੱਥੇ ਪਹਿਲੇ ਘੰਟੇ ਦੇ ਵਿੱਚ ਵਿੱਚ ਹੀ ਉਹਦੇ ਉੱਤੇ ਪੋਸਟ ਕੀਤੀਆਂ ਸੀ। ਜਿਹੜੇ ਇਓਵਾ ਦੇ ਰਿਪਬਲਿਕਨ ਗਵਰਨਰ ਨੇ ਕਿਮ ਰੇਨੋਲਡਸ, ਉਹਨਾਂ ਨੇ ਵੀ ਕੰਡੋਲੈਂਸਸ ਇਹਦੇ ਉੱਤੇ ਭੇਜੀਆਂ ਆ। ਉਹ ਕਹਿੰਦੇ ਸਾਡਾ ਸਾਰਾ ਸਟੇਟ ਜਿਹੜਾ ਇਸ ਵਿਅਕਤੀ ਡੈਨ ਮਰਬਰਗਰ ਦੀ ਮੌਤ ਦੇ ਉੱਤੇ ਜਿਹੜਾ ਸੋਗ ਦੇ ਵਿੱਚ ਆ। ਸੋ ਜਿੱਥੇ ਏਡਾ ਵੱਡਾ ਨੁਕਸਾਨ ਹੋਇਆ ਸੀ, ਇਸ ਪ੍ਰਿੰਸੀਪਲ ਨੇ ਆਪਣੇ ਬੱਚਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਦੀ ਮੌਤ ਦੀ ਖਬਰ ਦੇ ਨਾਲ ਬੱਚੇ, ਬੱਚਿਆਂ ਦੇ ਮਾਪੇ ਜਿਹੜੇ ਉਹ ਸੋਗ ਦੇ ਵਿੱਚ ਨੇ। ਅਗਲੀ ਗੱਲਬਾਤ ਦੋ ਗੱਲਾਂ ਨੇ ਅਸਲ ਦੇ ਵਿੱਚ, ਖਰਾਬ ਮੌਸਮ ਤੇ ਇਮੀਗ੍ਰੈਂਟਸ। ਸ਼ਿਕਾਗੋ ਤੋਂ ਖਬਰ ਆ ਰਹੀ ਹੈ ਕਿ ਜਿਹੜੇ ਅਫੀਸ਼ੀਅਲ ਇਹ ਦੱਸ ਰਹੇ ਆ ਕਿ ਇਸ ਖਰਾਬ ਮੌਸਮ ਦੇ ਵਿੱਚ, ਕਿਉਂਕਿ ਤਾਪਮਾਨ ਬਹੁਤ ਘੱਟ ਆ, ਜਿਹੜੇ ਸ਼ੈਲਟਰ ਜਾਂ ਅਸਾਈਲਮ ਸੀਕਰਸ ਨੇ ਟੈਕਸਸ ਦੇ ਗਵਰਨਰ ਇਧਰਲੇ ਪਾਸੇ ਨੂੰ ਭੇਜ ਰਹੇ ਨੇ, ਉੱਥੇ ਸਮੱਸਿਆ ਆ ਰਹੀ ਆ ਕਿ ਇਹਨਾਂ ਦਾ ਕੀਤਾ ਕੀ ਜਾਵੇ ਜਾਂ ਜਿਹੜੀ ਮਾਈਗ੍ਰੈਂਟ ਟਰਾਂਸਪੋਰਟਸ ਆ ਉਹਨਾਂ ਦੇ ਉੱਤੇ, ਕਿਉਂਕਿ ਬਹੁਤ ਜ਼ਿਆਦਾ ਖਤਰਨਾਕ ਇਸ ਵੇਲੇ, ਜਦੋਂ ਆਪਾਂ ਪਹਿਲਾਂ ਡਿਟੇਲ ਦੇ ਵਿੱਚ ਜ਼ਿਕਰ ਕੀਤਾ ਆ, ਲੋ ਟੈਂਪਰੇਚਰ ਆ ਤੇ ਉਹਦੇ ਨਾਲ ਕਾਫੀ ਜ਼ਿਆਦਾ ਮਾੜਾ ਅਸਰ ਪੈ ਰਿਹਾ ਆ ਤੇ ਇਹਦੇ ਵਿੱਚ ਫਿਰ ਉਹਨਾਂ ਲਈ ਅਰੇਂਜ ਕਰਨਾ ਬਹੁਤ ਔਖਾ ਹੋ ਰਿਹਾ ਹੈ ਜਿਹੜੇ ਸਿਟੀ ਦੇ ਵਿੱਚ ਹਿਊਮੈਨਿਟੇਰੀਅਨ ਕ੍ਰਾਈਸਿਸ ਦੇ ਵਿੱਚ ਲੋਕ ਇਹ ਆ ਰਹੇ ਆ। ਸ਼ਿਕਾਗੋ ਦੇ ਵਿੱਚ ਲਗਾਤਾਰ ਨਵੇਂ ਜਿਹੜੇ ਅਰਾਈਵਲਸ ਆ ਜਿਹੜੇ ਭੇਜੇ ਜਾ ਰਹੇ ਆ ਟੈਕਸਸ ਦੇ ਗਵਰਨਰ ਗ੍ਰੈਗ ਐਬਟ ਦੁਆਰਾ, ਕਿਉਂਕਿ ਸਭ ਤੋਂ ਜ਼ਿਆਦਾ ਇੱਥੇ ਠੰਡ ਵੀ ਬਹੁਤ ਪੈ ਰਹੀ ਆ। ਪਿਛਲੇ 50ਵਾਂ ਆਪਣੇ ਜਿਹੜਾ ਹਾਫ ਡੈਕੇਡ ਦੇ ਵਿੱਚ, 5 ਸਾਲਾਂ ਦੇ ਵਿੱਚ ਇੰਨੀ ਜ਼ਿਆਦਾ ਠੰਡ ਨਹੀਂ ਪਈ ਜਿੰਨੀ ਇਸ ਵੇਲੇ ਇੱਥੇ ਪੈ ਰਹੀ ਹੈ। ਤੇ -32 ਡਿਗਰੀ ਤੱਕ ਤਾਪਮਾਨ ਐਤਵਾਰ ਨੂੰ ਦੱਸਿਆ ਗਿਆ ਸੀ। 15,400 ਤੋਂ ਜ਼ਿਆਦਾ ਅਸਾਈਲਮ ਸੀਕਰ ਜਾਂ ਤਾਂ ਫਲਾਈਟ ਰਾਹੀਂ ਜਾਂ ਬੱਸ ਰਾਹੀਂ ਟੈਕਸਸ ਤੋਂ ਸ਼ਿਕਾਗੋ ਦੇ ਵਿੱਚ ਭੇਜੇ ਗਏ ਆ ਕਿਸੇ ਨਾ ਕਿਸੇ ਕਪੈਸਿਟੀ ਦੇ ਵਿੱਚ। ਜਿਹੜਾ ਡਾਟਾ ਦੱਸ ਰਿਹਾ ਆ, 250 ਦੇ ਕਰੀਬ ਜਿਹੜੇ ਇਸ ਵੇਲੇ ਇਹ ਦੱਸੇ ਜਾ ਰਹੇ ਆ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਐਤਵਾਰ ਨੂੰ। ਸ਼ਹਿਰ ਦੇ ਵਿੱਚ ਰੀਲੋਕੇਟ ਕੀਤੇ ਆ ਸਾਰੇ ਲੋਕ, ਲਗਭਗ 140 ਜਿਹੜੇ ਵੇਟ ਕਰ ਰਹੇ ਸੀ ਲੈਂਡਿੰਗ ਜ਼ੋਨ ਦੇ ਵਿੱਚ, ਕਿਉਂਕਿ ਏਰੀਆ ਜਿਹੜਾ ਆ ਡੈਜ਼ਿਗਨੇਟ ਕੀਤਾ ਗਿਆ ਸੀ ਮਾਈਗ੍ਰੈਂਟਸ ਦੇ ਲਈ। ਸੋ ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀ ਅਕਮੋਡੇਸ਼ਨ ਦਾ ਪ੍ਰਬੰਧ ਕੀਤਾ ਗਿਆ, ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਥੱਲੇ ਚਲੇ ਗਿਆ ਸੀ ਫਰਾਈਡੇ ਤੋਂ ਹੀ, ਓਨਾ ਹੀ ਇਹਨਾਂ ਦੇ ਨਾਲ ਇਸ ਵੇਲੇ ਔਖਾ ਹੋ ਰਿਹਾ ਇਹਨਾਂ ਨੂੰ ਜਿਹੜਾ ਕਰਨਾ, ਇਹਨਾਂ ਨੂੰ ਆਪਣੇ ਥਾਂ ਦੇ ਉੱਤੇ ਪਹੁੰਚਾਉਣਾ। ਸੋ ਇਹ ਉਧਰੋਂ ਗਵਰਨਰ ਦੁਆਰਾ, ਟੈਕਸਸ ਦੇ ਗਵਰਨਰ ਦੁਆਰਾ ਇੱਧਰ ਨੂੰ ਭੇਜਿਆ ਜਾਣਾ ਇੱਕ ਆਪਣੇ ਆਪ ਦੇ ਵਿੱਚ ਵੱਡੀ ਸਮੱਸਿਆ ਹੈ। ਜਿੱਥੇ ਜਿਹੜੇ ਆਮ ਨਾਗਰਿਕ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਬਚਾਉਣ ਦੇ ਯਤਨ ਕੀਤੇ ਜਾ ਰਹੇ ਆ, ਉੱਥੇ ਇੰਨੀ ਠੰਡ ਦੇ ਵਿੱਚ ਵੀ ਲੋਕ ਬਾਰਡਰ ਟੱਪ ਕੇ ਆ ਰਹੇ ਆ ਤੇ ਬਾਰਡਰ ਟੱਪ ਕੇ ਉਹਨਾਂ ਨੂੰ ਫਿਰ ਅਮਰੀਕਾ ਦੇ ਵਿੱਚ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਜਦੋਂ ਛੱਡਿਆ ਜਾ ਰਿਹਾ ਤਾਂ ਉਹਦੇ ਵਿੱਚ ਵੀ ਦਿੱਕਤਾਂ ਆ ਰਹੀਆਂ। ਅਗਲੀ ਗੱਲਬਾਤ ਦੋਸਤੋ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਮੌਤ ਬਾਰੇ। ਤੁਹਾਨੂੰ ਪਤਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਪਪੂਲਰ ਆ। ਤੁਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਤੋਂ ਕੁਝ ਵੀ ਪਤਾ ਕਰ ਸਕਦੇ ਆ। ਕੋਈ ਚੀਜ਼ ਬਣਾਉਣੀ ਆ, ਕੋਈ ਕਰਨੀ ਆ, ਕਿਸੇ ਵੀ ਚੀਜ਼ ਬਾਰੇ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਆ, ਕੋਈ ਤੁਸੀਂ ਫੋਟੋ ਬਣਾਉਣੀ ਚਾਹੁੰਦੇ, ਕੁਝ ਵੀ ਕਰਨਾ ਚਾਹੁੰਦੇ ਆ, ਜਿੰਨੇ ਇਹ ਆਏ ਆ, ਚਾਹੇ ਮਾਈਕਰੋਸਾਫਟ ਦਾ, ਚਾਹੇ ਓਪਨ ਏਆਈ ਦਾ ਚੈਟ ਜੀਪੀਟੀ ਆ, ਇਹ ਬਹੁਤ ਪਪੂਲਰ ਹੋਏ ਆ। ਐਸੇ ਤਰ੍ਹਾਂ ਹੀ ਜਿਹੜੀ ਰਿਸਰਚਰਸ ਨੇ ਉਹ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਇਸ ਚੀਜ਼ ਦੇ ਲਈ ਵੀ ਵਰਤਿਆ ਗਿਆ ਵੀ ਆਸ ਮਰੀਜ਼ ਨੂੰ ਆਹ ਆਹ ਕੰਪਲਿਕੇਸ਼ਨ, ਇਹਨੂੰ ਕਿਹੜੀ ਦਵਾਈ ਠੀਕ ਹੋਊਗੀ। ਹਰ ਫੀਲਡ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕੀਤੀ ਜਾ ਰਹੀ ਹੈ। ਹੁਣ ਜਿਹੜੀ ਰਿਸਰਚਸ ਚੱਲ ਰਹੀਆਂ ਉਹ ਆ ਮੌਤ ਦੀ ਪ੍ਰੈਡਿਕਸ਼ਨ ਬਾਰੇ। ਆਰਟੀਫਿਸ਼ੀਅਲ ਇੰਟੈਲੀਜੈਂਸ ਬਹੁਤ ਹੀ ਸੈਂਸਿਟਿਵ ਏਰੀਏਜ਼ ਦੇ ਵਿੱਚ ਇਹਦੀ ਵਰਤੋਂ ਕੀਤੀ ਜਾ ਰਹੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਐਗਜ਼ੈਕਟ ਡੇਟ ਜਾਂ ਟਾਈਮ ਕਿਸੇ ਦੀ ਇੰਡੀਵਿਜੂਅਲ ਦੀ ਮੌਤ ਦਾ ਦੱਸਿਆ ਜਾ ਸਕੇ, ਉਹ ਵੀ ਬਹੁਤ ਹਾਈ ਐਕੂਰੇਸੀ ਦੇ ਨਾਲ। ਤੇ ਇਹ ਇੱਕ ਬਹੁਤ ਵੱਡਾ ਚੈਲੰਜ ਆ ਇਹਨਾਂ ਦੇ ਲਈ, ਸਾਇੰਟਿਸਟਾਂ ਦੇ ਲਈ। ਜਿਹੜੀਆਂ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਜਾਂ ਮਸ਼ੀਨ ਲਰਨਿੰਗਸ ਹੈਗੀਆਂ ਆ, ਇਹਨਾਂ ਨੂੰ ਕਈ ਤਰੀਕੇ ਨਾਲ ਯੂਜ਼ ਕੀਤਾ ਜਾ ਸਕਦਾ। ਨੰਬਰ 1 ਤੇ health risk assessment, artificial intelligence ਇਹਨੂੰ ਯੂਜ਼ ਕਰਕੇ ਕੀਤੀ ਜਾ ਸਕਦੀ ਹੈ, ਤਾਂ ਉਹਦੇ ਤੋਂ ਬਾਅਦ ਜਿਹੜਾ ਮੌਤ ਬਾਰੇ ਦੱਸਿਆ ਜਾ ਸਕਦਾ ਕਿ ਜਿਹੜਾ ਤੁਹਾਡੀ ਮੈਡੀਕਲ ਰੈਕਰਡ, ਤੁਹਾਡੀ ਜੈਨਰਿਕ ਇਨਫੋਰਮੇਸ਼ਨ, ਜੈਨੇਟਿਕ ਇਨਫੋਰਮੇਸ਼ਨ, ਤੁਹਾਡੀ ਲਾਈਫ ਸਟਾਈਲ ਫੈਕਟਰਸ, ਤੁਹਾਡਾ ਰਿਸਕ ਕਿੰਨਾ ਆ, ਕੁਛ ਕਾਰਡ ਜਿਹੜੀਆਂ ਸਰਟਨ ਡਿਜ਼ੀਜ਼ਸ ਜਾਂ ਕੰਡੀਸ਼ਨਸ ਹੈਗੀਆਂ ਆ, ਉਹਨਾਂ ਸਾਰਿਆਂ ਦੇ ਨਾਲ ਪ੍ਰੀਮੈਚੁਰ ਡੈਥ ਹੋ ਸਕਦੀ ਕਿ ਨਹੀਂ ਹੋ ਸਕਦੀ। ਮੰਨ ਲਓ ਪ੍ਰੈਡਿਕਟ ਕੀਤਾ ਜਾ ਸਕਦਾ ਕਿ ਹਾਰਟ ਡਿਜ਼ੀਜ਼, ਕੈਂਸਰ ਜਾਂ ਡਾਇਬਟੀਜ਼ ਦਾ। ਹੁਣ ਇੱਕ ਬੰਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਦੱਸ ਦੂਗਾ, ਮੇਰੀ ਇੰਨੀ ਉਮਰ ਆ, ਆਹ ਮੇਰਾ ਜਿਹੜਾ weight ਆ, ਇੰਨਾ ਮੈਂ ਖਾਂਦਾ ਆ, ਆਹ ਮੇਰੀ ਡਾਈਟ ਆ ਤੇ ਆਹ ਮੇਰਾ ਲਾਈਫ ਸਟਾਈਲ ਆ, ਇੰਨਾ ਮੈਂ ਕੰਮ ਕਰਦਾ, ਤੇ ਉਹ ਦੱਸ ਦੇਣਗੇ ਵੀ ਤੈਨੂੰ, ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਹੀ ਦੱਸ ਦੂਗੀ ਵੀ ਤੈਨੂੰ ਕੈਂਸਰ ਹੋਣ ਦੇ ਕਿੰਨੇ ਚਾਂਸ ਆ, ਤੁਹਾਨੂੰ ਡਾਇਬਟੀਜ਼ ਹੋਣ ਦੇ ਕਿੰਨੇ ਚਾਂਸ ਆ ਜਾਂ ਤੁਹਾਨੂੰ ਦਿਲ ਦੀਆਂ ਬਿਮਾਰੀਆਂ ਹੋਣ ਦੇ ਕਿੰਨੇ ਚਾਂਸ ਆ। ਤੇ ਜਿਹਨੂੰ ਜਿੰਨੇ ਚਾਂਸ ਘੱਟ ਆ, ਇਹਦਾ ਮਤਲਬ ਵੀ ਉਹ ਲੰਬਾ ਜੀਊਗਾ। ਉਹਦੀ ਮੌਤ ਬਾਰੇ ਦੱਸਿਆ ਜਾ ਸਕਦਾ ਵੀ ਇਹ ਇੰਨੇ ਸਾਲ, ਜਿਹੜਾ ਕੋਈ ਮਤਲਬ ਹੋਰ ਕਾਰਨ ਹੋ ਜਾਵੇ ਤਾਂ ਕਿਹਾ ਨਹੀਂ ਜਾ ਸਕਦਾ, ਪਰ ਇਹਦੇ ਨਾਲ ਦੱਸਿਆ ਜਾ ਸਕਦਾ ਹੈ। ਹੁਣ ਅਰਲੀ ਡਿਜ਼ੀਜ਼ ਡਿਟੈਕਸ਼ਨ ਹੋ ਸਕਦੀ ਹੈ। ਜਿਹੜਾ ਐਲਗੋਰਿਦਮਸ ਨੇ, ਇਹਨਾਂ ਨੂੰ ਵਰਤਿਆ ਜਾ ਸਕਦਾ ਆ ਕਿ ਡਿਜ਼ੀਜ਼ ਨੂੰ ਡਿਟੈਕਟ ਕਰਨ ਦੇ ਲਈ। ਤੁਹਾਡੇ ਮੈਡੀਕਲ ਇਮੇਜਸ, ਜਿੱਦਾਂ ਐਕਸ-ਰੇ ਆ, MRIs ਆ ਜਾਂ ਕੋਈ ਹੋਰ ਫਿਜ਼ੀਓਲੋਜੀਕਲ ਡਾਟਾ ਆ, ਉਹਨਾਂ ਸਾਰਿਆਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਇਸੇ ਤਰ੍ਹਾਂ ਜਿਹੜੇ ਹੈਲਥ ਕੇਅਰ ਸੋਰਸਸ ਐਲੋਕੇਸ਼ਨਸ ਨੇ, ਉਹਨੂੰ ਕਿੰਨੇ ਦੇਣੇ ਆ, ਇਸੇ ਤਰ੍ਹਾਂ ਮਤਲਬ ਐਂਡ ਆਫ ਲਾਈਫ ਕੇਅਰ ਕਿੱਦਾਂ ਦੀ ਹੋਣੀ ਆ, ਇਸੇ ਤਰ੍ਹਾਂ ਜਿਹੜੀ ਪਾਪੂਲੇਸ਼ਨ ਹੈਲਥ ਮੈਨੇਜਮੈਂਟ ਆ ਉਹਦੇ ਉੱਤੇ। ਸੋ ਬੜਾ ਇੱਕ ਕਰੂਸ਼ੀਅਲ ਅਪਰੋਚ ਇਸ ਵੇਲੇ ਇਸ ਰਿਸਰਚ ਦੇ ਵਿੱਚ ਕੀਤੀ ਜਾ ਰਹੀ ਹੈ, ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਬਹੁਤ ਪਪੂਲਰ ਹੋਈ ਹੈ ਔਰ ਆਉਣ ਵਾਲੇ ਸਮਾਂ ਜਿਹੜਾ ਸਾਰੇ ਦਾ ਸਾਰਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਹੀ ਸਮਾਂ ਦੱਸਿਆ ਜਾ ਰਿਹਾ ਕਿ ਤੁਸੀਂ ਜਿਹੜੀ ਵੀ ਇਨਫੋਰਮੇਸ਼ਨ, ਕੋਈ ਛੋਟੀ ਤੋਂ ਛੋਟੀ ਜਾਂ ਉਹ ਤੋਂ ਵੱਡੀ ਤੋਂ ਵੱਡੀ ਇਨਫੋਰਮੇਸ਼ਨ ਤੁਹਾਨੂੰ ਚਾਹੀਦੀ ਆ, ਤੁਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਤਹਿਤ ਇਕੱਠੀ ਕਰਦੇ ਆ ਤੇ ਉਹਦੇ ਤਹਿਤ ਹੀ ਤੁਸੀਂ ਕੰਮ ਕਰਦੇ ਆ। ਹੁਣ ਡੈਥ ਪ੍ਰੈਡਿਕਟ ਕਰਨ ਦੇ ਵਿੱਚ, ਐਗਜ਼ੈਕਟਲੀ ਇਹ ਦੱਸਣ ਦੇ ਵਿੱਚ ਵੀ ਤੁਹਾਡੀ ਮੌਤ ਕਦੋਂ ਹੋਣੀ ਹੈ, ਤੁਸੀਂ ਕਿੰਨਾ ਚਿਰ ਜੀਣਾ ਆ, ਉਹਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕੀਤੀ ਜਾ ਰਹੀ ਆ। ਔਰ ਐਕਸੀਡੈਂਟ ਹੋ ਕੇ ਕਿਸੇ ਦੀ ਮੌਤ ਹੋ ਜੇ, ਵੱਖਰੀ ਗੱਲ ਆ, ਪਰ ਜੇ ਸਾਰੀਆਂ ਹਾਲਤਾਂ ਠੀਕ ਠਾਕ ਰਹਿੰਦੀਆਂ ਆ ਜਾਂ ਆਹੀ ਹਾਲਤ ਰਹਿੰਦੀ ਆ, ਤਾਂ ਉਹਦੇ ਹਿਸਾਬ ਦੇ ਨਾਲ ਬੰਦਾ ਕਿੰਨਾ ਕੁ ਚਿਰ ਜੀ ਸਕਦਾ ਹੈ, ਇਹ ਜਿਹੜੀ ਪ੍ਰੈਡਿਕਸ਼ਨ ਕਰਨ ਦੇ ਲਈ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਇਸ ਵੇਲੇ ਇੱਕ ਨਵਾਂ ਫੀਲਡ ਆ, ਬਹੁਤ ਔਖਾ ਫੀਲਡ ਆ, ਪਰ ਇਹਦੇ ਨਾਲ ਇੱਕ ਜਿਹੜੀ ਇਸ ਜਾਣਕਾਰੀ ਦੇ ਵਿੱਚ ਕ੍ਰਾਂਤੀ ਜ਼ਰੂਰ ਆਉਣ ਦੀ ਆਸ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।